ਨਹੀਂ ਵੇ ਰੀਸਾਂ, ਅੱਜ ਤਾਂ ਬਈ ਜੱਫੇ ਇੰਨੇ ਕਲੱਬਾਂ 'ਚ ਲੱਗਦੇ ਨਹੀਂ ਦੇਖੇ। ਦੇਖਿਆ ਤਾਂ ਬਹੁਤ ਮੈਚ ਆ, ਪਰ ਅੱਜ ਕੱਲ ਵੀ ਤੇ ਅੱਜ ਵੀ, ਕੱਲ ਉਦਘਾਟਨੀ ਮੈਚ ਤੇ ਅੱਜ ਆ, ਇਹਨਾਂ ਨੇ ਕਮਾਲ ਕਰਤੀ। ਪਤਾ ਨਹੀਂ ਕਿੱਥੇ ਨੌਜਵਾਨ ਮਿਹਨਤ ਕਰਦੇ ਆ। ਨਹੀਂ ਵੇ ਰੀਸਾਂ। ਲਓ ਜੀ, ਕਾਲੇ ਬਾਈਆਂ ਦੀ ਟੀਮ ਆ ਗਈ ਆ ਪੈਂਹਠ ਕਿਲੋ। ਟੀਮਾਂ ਪਹੁੰਚੀ ਜਾਂਦੀਆਂ। ਨਗਰ ਨਿਵਾਸੀਆਂ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਹੁਣ ਚੱਲੋ। ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਪੈਂਹਠ ਕਿਲੋ ਦੀਆਂ ਟੀਮਾਂ ਆ ਨਾ, ਉਹਨਾਂ ਲਈ ਆਪਾਂ ਰੈਫਰੀ ਜਿਹੜੇ ਆ ਉਹ ਜਿਹੜੇ ਵੀ ਖੇਡਦੇ ਆ ਉਹਨਾਂ ਨੂੰ ਕਰਿਓ, ਕਿਉਂਕਿ ਉਹਦੇ ਵਿੱਚ ਉਹ ਥੋੜੇ ਜਿਹੇ ਨੌਜਵਾਨ ਤਕੜੇ ਹੁੰਦੇ ਆ, ਉਹਨਾਂ ਨੇ ਕਈ ਵਾਰੀ ਆਬਜੈਕਸ਼ਨ ਕਰ ਦਿੰਦੇ ਆ। ਅੱਜ ਤਾਂ ਬਈ ਕਪੂਰਪਿੰਡ ਵਾਲਿਆਂ ਨੇ ਕਮਾਲ ਹੀ ਕਰੀ ਜਾਂਦੇ ਆ। ਨਹੀਂ ਵੇ ਰੀਸਾਂ, ਨਹੀਂ, ਉਹ ਵੀ ਆਪਣੇ ਨਗਰਾਂ ਦੇ ਮੁੰਡੇ ਆ। ਦੇਖ ਲਾ ਬਈ ਕਿੱਦਾਂ ਘੁੰਮਦਾ ਚੱਕੀ ਵਾਂਗੂ। ਲੈ ਵੇ ਨਹੀਂ ਆ ਬਈ ਸ਼ਾਬਾਸ਼। ਟਾਈਮ ਦੇਖ ਕੇ ਰੈਫਰੀ ਸਾਹਿਬਾਨ ਨੂੰ ਟਾਈਮ ਦਾ ਖਿਆਲ ਰੱਖਿਓ, ਕਿਉਂ ਹੁਣ ਇਹ ਜਿਹੜੀ ਕਬੱਡੀ ਟਾਈਮਾਂ ਦੀ ਚੱਲਦੀ ਆ, ਅੱਗੇ ਹੁੰਦੀ ਖੁੱਲੀ, ਅੱਗੇ ਇੱਕ ਇੱਕ ਦੋ ਦੋ ਮਿੰਟ ਸਾਹ ਚਲੇ ਜਾਣਾ, ਸਾਹ ਹੀ ਨਹੀਂ ਮੁੜਦਾ ਹੁੰਦਾ। ਤੇ ਹੁਣ ਉਹ ਤੀਹ ਸਕਿੰਟ ਦਾ ਟਾਈਮ ਆ, ਜੋ ਵੀ ਟਾਈਮ ਆ ਉਸ ਹਿਸਾਬ ਨਾਲ ਸਾਹ ਰੱਖਿਓ। ਅੱਗੇ ਅੱਗੇ ਗਿਆ ਜਾਂ ਅਗਲੇ ਰੋਕ ਲਿਆ ਜਾਂ ਖਿੱਚ ਕੇ ਲੈ ਆਂਦਾ ਕੰਧੇ ਤੱਕ। ਅੱਗੇ ਖੁੱਲਾ ਟਾਈਮ ਹੁੰਦਾ। ਹੁਣ ਹੁਣ ਇਹ ਇਹ ਹੁਣ ਕਬੱਡੀ ਜਿਹੜੀ ਆ ਮਤ ਕੇ ਸਰਕਾਰੀ ਤੌਰ ਤੇ ਆ ਗਈ ਆ, ਹੁਣ ਉਹਦੇ ਨਿਯਮ ਤੈਅ ਹੋ ਗਏ ਆ, ਕਈ ਗੱਲਾਂ ਆ, ਤੇ ਫਿਰ ਵੀ ਆਪਣੇ ਖੁੱਲੀ ਕਬੱਡੀ ਖੇਡ ਹਜੇ ਉਹ ਨਿਯਮ ਮਾਰਦੇ ਆ, ਜਿੱਧਰ ਨੂੰ ਜਾਂਦੇ ਕੋਈ ਵੀ ਨਗਰਾਂ ਦੇ ਰੁਕਦੇ ਨਹੀਂ। ਪਤਾ ਨਹੀਂ ਨੌਜਵਾਨਾਂ ਨੇ ਮਿਹਨਤ ਕਿੱਥੇ ਕੀਤੀ ਜਾਵੇ। ਪੰਤਾਲੀ ਤੇ ਪਚਵੰਜਾ।
ਹਰੀਪੁਰ ਵਾਲਾ ਕਾਫੀ ਸਾਰੀ ਐਂਟਰ ਹੋ ਗਈ ਆ, ਜਲਦੀ ਐਂਟਰ ਹੋ ਜਾਓ, ਤੁਹਾਡਾ ਮੈਚ ਆ ਉਹਨਾਂ ਦਾ।
ਚਹੇੜੂ ਸਾਢੇ ਸੋਲਾਂ kapoorpind ਫਾਈਨਲ ਪਹੁੰਚ ਗਿਆ ਆ। ਤਾੜੀਆਂ ਲਾ ਦੋ ਮੁੰਡੇ, kapoorpind ਫਾਈਨਲ। ਮੈਂ ਅੱਗੇ ਭਾਰਤ ਧਰੋਲੀ ਵਾਸੋ ਸ਼ਾਮ ਚੌਰਾਸੀ ਇਸ ਮੈਚ ਤੋਂ ਬਾਅਦ ਹਾਫ ਟਾਈਮ ਦੇ ਵਿੱਚ ਐਂਟਰ ਹੋ ਜਵੇ। ਪਚਵੰਜਾ ਕਿਲੋ।
ਨਹੀਂ ਭਾਜੀ, ਵੀ ਹੁਣ ਲਿਆ ਉਹਦਾ ਵੇਟ ਪੂਰਾ ਕਰਾ ਕੇ ਅੱਧੇ ਮੈਚ ਤੋਂ ਬਾਅਦ, ਅੱਧੇ ਅੱਧੇ ਮੈਚ ਤੋਂ ਬਾਅਦ।
ਭਾਈ ਅੱਗੇ ਨਹੀਂ ਮੇਰਾ।
ਪੰਡਤ ਹਰੀਪੁਰ ਦਾ ਨੰਬਰ ਲੈਂਦਾ ਹੋਇਆ।
ਗੋ ਗੋ ਸਾਡਾ ਮਣੀ ਭਾਜੀ ਮੈਂ
ਇਹ ਆ ਪੰਡਤ ਹਰੀਪੁਰੀਆ ਪੰਡਤ।
ਹੈਲੋ।
ਨਾ ਆ ਭਾਜੀ ਦਾ ਨਾਮ ਪੁੱਛਣਾ। ਆ ਭਾਜੀ ਖੜਾ ਹੋਰ ਕਰ ਹੋਣਾ ਹੀ ਯਾਰ।
ਪੰਡਤ
ਉਹਨੂੰ ਬਾ ਯਾਰ ਮੈਂ ਗੋਦੜੀ
ਕਾਰੀ ਵਾਲਾ ਲਾਲ ਕੱਛੇ ਵਾਲਾ ਬਈ ਗਿਆ ਰੇਡ ਤੇ। ਮੰਨਾ ਲੱਖਾ ਜੱਸਾ ਬਈ। ਨੰਬਰ ਗਿਆ ਕਾਰੀ ਵਾਲੀ ਸਾਈਡ ਤੇ ਬਈ।
ਛੱਡ। ਅਮਰਪਾਲ ਪਾਣੀ ਪਿਲਾਉਂਦਾ ਹੋਇਆ। ਸਾਡਾ ਹੋਇਆ।
ਨੰਬਰ ਕਾਰੀ ਸਾਰੀ ਦੇ ਬਈ।
ਉਹ ਮੈਚ ਭਰਾਵਾ ਅੜਤੀ ਸਾਢੇ ਉਨੱਤੀ ਤੀਹ ਅੱਧਾ ਨੰਬਰ ਉੱਧਰ, ਅੱਧਾ ਨੰਬਰ ਉੱਧਰ, ਬਹੁਤ ਮੈਚ ਫਸਿਆ ਸਾਡਾ। ਉਹ ਮੁੰਡਾ ਨਾ ਉਹਦਾ ਫੇਰ ਹਾਰ ਗਏ ਸੀ ਉਹ। ਕਿਹੜਾ ਮੁੰਡਾ? ਇੱਕ ਆਇਆ ਮੁੰਡਾ ਬਾਅਦ ਚੋਂ ਪਤਾ ਲਿਆ।
ਪਾਲੇ ਕੋਟ ਨੂੰ ਕੈਂਚੀ ਬਈ, ਪਾਲੇ ਕੋਟ ਨੂੰ ਕੈਂਚੀ। ਨੰਬਰ ਕਾਰੀ ਸਾਰੀ ਵੱਲ ਬਈ।
ਪਿੱਛੇ ਆ ਉਹਨੂੰ ਕਿ ਭੈਣ ਹੋਰ ਉੱਚੀ ਕਰਕੇ ਲਾ ਦੇ। ਵਧੀਆ ਵੀ ਦੱਸ ਤੈਨੂੰ। ਪਤਾ ਕਿੱਦਾਂ ਸਾਰੇ ਸਟੇਜਾਂ ਤੇ ਜਦੋਂ ਬੋਲਣਾ ਨਾ, ਉੱਥੇ ਹੁੰਦਾ ਵਿਆਹਾਂ ਸ਼ਾਦੀਆਂ ਦਾ ਜਾਂ ਉੱਦਾਂ ਮਾਹੌਲ ਹੁੰਦਾ ਸਟੇਜ ਤੇ ਇੱਥੇ ਬਾਰ-ਬਾਰ ਨਾਂ ਲੈਣਾ। ਓਏ ਅੱਗੇ ਲੈ ਮੈਂ ਕਰਾਂ ਮੁੰਡੇ ਨੂੰ ਉਹਨੂੰ ਫੋਨ ਮੈਂ ਕਰਨਾ।
ਤਾਂ ਮਾਂ ਖੇਡ ਕਬੱਡੀ ਦੇ ਨਾਲ ਜੁੜੀਆਂ ਹੈ। ਸਿੱਧੇ ਚੱਲਦੇ ਵਿੱਚ ਦੀ ਬਾਗ ਦੇ ਫੁੱਲ, ਜਿਹਨੇ ਟਾਇਰ ਦੀ ਫਟਕੜੀ ਫੁੱਲ ਕੀਤੀ, ਚੁਗਣ ਦਿੱਤੇ ਨਾ ਅੰਗਰੇਜ਼ ਸਰਕਾਰ ਨੇ ਉਸ ਸ਼ਹੀਦ ਸਰਦਾਰ ਦੇ ਫੁੱਲ, ਸਕਾ ਬਾਪ ਵੀ ਹੱਥੀਂ ਨਾ ਚੁੱਕ ਸਕਿਆ। ਜ਼ੋਰਾਵਰ ਫਤਿਹ ਸਿੰਘ ਵਰ। ਕਿਸੇ ਚੀਜ਼ ਦੀ ਕਦਰ ਦਾ ਫੇਰ ਪਤਾ ਲੱਗਦਾ ਹੈ ਜਦੋਂ ਰਹਿੰਦੀ ਨਹੀਂ ਸਾਡੇ ਕੋਲ ਯਾਰੋ। ਅੱਜ ਕਬੱਡੀ ਦੇ ਉਸ ਅਨਮੋਲ ਹੀਰੇ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ। ਨਹੀਂ ਰਿਹਾ ਸਾਡੇ ਦਰਮਿਆਨ। ਪੰਡਤ ਦੇ ਨਾਂ ਦੇ ਨਾਂ ਦੇ ਨਾਲ ਨੌਜਵਾਨ ਦਾ ਨਾਂ ਬੋਲ ਕੇ ਫਿਰ ਬੜੇ ਫਖਰ ਦੇ ਨਾਲ ਕਪੂਰ ਪਿੰਡੀਆ ਪੰਡਤ ਆਖਿਆ ਕਰਦੇ ਸਨ। ਮੌਤ ਨੂੰ ਤਾਨਾ ਵੀ ਦਿੰਦੇ ਆ ਕਿ ਉਸ ਖਿੜੇ ਹੋਏ ਫੁੱਲ ਨੂੰ ਸਾਡੇ ਤੋਂ ਵਿਛੋੜ ਦਿੱਤਾ ਹੈ। ਮੌਤੇ ਕਾਲੀਏ ਕਹਿਰ ਦੀ ਗੱਲ ਕੀਤੀ, ਕੀਤਾ ਗੁਲਸ਼ਨ ਦਾ ਸੁੱਖਾਂ ਦਾ ਵੀਰਾਨ ਮੁਝ ਪਾਤਰਾ। ਕੈਸ਼ੀਅਰ ਸਾਹਿਬ ਪ੍ਰਭਜੋਤ ਸਾਹਿਬ ਧੰਨਵਾਦ ਕਰਦੇ ਆ, ਕਿਉਂਕਿ ਕਬੱਡੀ ਪੈਸਿਆਂ ਤੋਂ ਬਿਨਾਂ ਨਹੀਂ ਚੱਲਦੀ ਤੇ ਪੈਸਿਆਂ ਤੋਂ ਬਿਨਾਂ ਸਾਧਾਂ ਦੇ ਡੇਰੇ ਵੀ ਨਹੀਂ ਚੱਲਦੇ। ਕਬੱਡੀ ਦੇ ਵਿੱਚ ਤੇ ਥਾਂ ਥਾਂ ਜਿਹੜੇ ਪੈਸੇ ਦੇ ਲੋੜ ਪੈਂਦੀ ਹੈ। ਧੰਨਵਾਦ ਕਰਦੇ ਆ ਸਾਰੀਆਂ ਰੂਹਾਂ ਦਾ। ਉਚੇਚੇ ਤੌਰ ਤੇ ਜਿੰਨੀਆਂ ਵੀ ਦਰਜਾ ਬਦਰਜਾ ਸ਼ਖਸੀਅਤਾਂ ਜੁੜੀਆਂ, ਅਗਲਾ ਮੈਚ ਮੈਂ ਬੋਲ ਦਿੰਦਾ।
ਦੋ ਟੀਮ ਨੂੰ ਗਰਾਊਂਡ ਤੇ ਸਰਦਾਰ ਹਰਦੇਵ ਸਿੰਘ ਜੀ ਔਜਲਾ ਸਾਹਿਬ ਕਬੱਡੀ ਦੇ ਵਧੀਆ ਬੁਲਾਰੇ ਆ, ਪਰ ਜਿਹੜਾ ਸਮਾਂ ਕਿਸੇ ਕਿਸੇ ਦੇ ਨਾਲ ਚੱਲਦਾ ਹੈ, ਇਹਨਾਂ ਦੇ ਬੋਲ ਜਿਹੜੇ ਵਧੀਆ ਸੁਣਨ ਨੂੰ ਮਿਲਦੇ ਸਨ, ਅੱਜ ਵੀ ਸ਼ਾਨਦਾਰ ਸੇਵਾਵਾਂ ਦੇ ਰਹੇ ਆ, ਮੈਂ ਧੰਨਵਾਦ ਕਰਦਾ ਹਾਂ। ਅਗਲੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਔਰ ਮਾਈਕ ਤੇ ਮੇਰਾ ਛੋਟਾ ਵੀਰ।
ਕਾਲੇ ਸਿੰਘ ਦੀ ਟੀਮ।
ਕਿ ਕੰਧਾਲਾ ਗੁਰੂ ਦਾ ਜੇ ਕੋਈ ਵੀ ਖਿਡਾਰੀ ਪਹੁੰਚਿਆ ਹੋਵੇ ਤਾਂ ਉਹ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੇ। ਪੈਂਹਠ ਕਿਲੋ ਦਾ ਕੰਧਾਲਾ ਗੁਰੂ ਦਾ ਕੋਈ ਵੀ ਪਲੇਅਰ ਪਹੁੰਚਿਆ ਹੋਵੇ ਤਾਂ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੇ, ਤਾਂ ਕਿ ਉਹਨਾਂ ਦਾ ਮੈਚ ਕਿਸੇ ਟੀਮ ਦੇ ਨਾਲ ਪਾਇਆ ਜਾ ਸਕੇ।
ਔਰ ਇੱਧਰ ਕਪੂਰਪਿੰਡ ਵੱਲੋਂ ਪਹਿਲੀ ਕਬੱਡੀ ਪੰਤਾਲੀ ਕਿਲੋ ਫਾਈਨਲ ਦੇ ਵਿੱਚ ਤਾਏ ਦੀ ਪਾਈ ਹੋਈ ਸੀ, ਪਰ ਉਧਰ ਕਾਸ਼ੀ ਵੱਲੋਂ ਲੱਗਦਾ ਹੋਇਆ ਸ਼ਾਨਦਾਰ ਜੱਫਾ। ਵਾਹ ਸੋਹਣਿਆ, ਦੇਖ ਔਰ ਐਂ ਤਾਂ ਜਾਫੀ ਦੇ ਖਾ ਗੱਲਾਂ ਹੁੰਦੀਆਂ ਨੇ। jalandhar ਦੇ ਜ਼ਿਲ੍ਹੇ ਦਾ ਮਾਣ ਹੈ ਗਾਖਲ, ਔਰ ਦੇਖਦੇ ਵੀ ਅਗਲੀ ਕਬੱਡੀ ਗਾਖਲਾ ਵੱਲੋਂ ਪੈ ਗਈ ਹੈ। ਤਿੰਨ ਜਾਫੀਆਂ ਦੀ ਚੈਨ, ਇੱਕ ਪਾਸੇ ਰੋਸ਼ਾ, ਦੇਖਦੇ ਵੀ ਕੀ ਗੱਲ ਕਰਦਾ ਹੈ ਔਰ ਘੁੰਮਦੀ ਹੋਈ ਚੈਨ, ਔਰ ਇੱਧਰ ਖੁੱਚੀ ਵੜਨ ਦੀ ਅਸਫਲ ਕੋਸ਼ਿਸ਼ ਕਰਦਾ ਹੋਇਆ ਔਰ ਅੰਕ ਗਾਖਲਾ ਦੇ ਖਾਤੇ ਵਿੱਚ ਜੁੜ। ਔਰ ਇੱਧਰ ਨੰਦੂ ਵੱਲੋਂ ਪਾਈ ਹੋਈ ਕਬੱਡੀ ਤੇ ਲੱਗਦਾ ਹੋਇਆ ਸ਼ਾਨਦਾਰ ਜੱਫਾ ਕਿ ਭਗਤ ਸਿੰਘ ਨਾ ਚੜਦਾ ਫਾਂਸੀ ਵਿੱਚ ਮੈਦਾਨ ਨਾਲ ਲੜਦੀ, ਕੱਚੇ ਘੜੇ ਦੀ ਗੱਲ ਨਾ ਹੁੰਦੀ ਜੇ ਸੋਹਣੀ ਝਨਾ ਨਾ ਕਰਦੀ, ਰਾਂਝੇ ਦਾ ਇਤਿਹਾਸ ਨਾ ਹੁੰਦਾ ਜੇ ਉਸਮਾਨ ਨੇ ਗਾਉਣਾ ਨਹੀਂ ਸੀ ਜੇ ਕਲਮ ਤਾਕਤ ਨਾ ਫੜਦੀ, ਹਰਜੀਤ ਬਰਾੜ ਨੇ ਮਰਨਾ ਨਹੀਂ ਸੀ ਜੇ ਮੌਤ ਹੁੰਦੀ ਨਾ ਕਰਦੀ, ਛਾਤੀ ਦੇ ਵਿੱਚ ਬਲ ਨਾ ਹੋਵੇ ਤਾਂ ਦੁਨੀਆ ਕਦੇ ਨਾ ਚੇਤੇ ਕਰਦੀ, ਦੁਨੀਆ ਕਦੇ ਨਾ ਚੇਤੇ ਕਰਦੀ। ਜਿਨ੍ਹਾਂ ਦੀਆਂ ਛਾਤੀਆਂ ਦੇ ਵਿੱਚ ਬਲ ਹੁੰਦੇ ਹਨ ਉਹਨਾਂ ਦੇ ਸਰਨਾਮੇ ਪੁੱਛੇ ਜਾਂਦੇ ਹਨ। ਛਾਤੀ ਦੇ ਵਿੱਚ ਬਲ ਹੋਵੇ ਲੋਕੀ ਤਾਂ ਪੁੱਛਦੇ ਨੇ ਸਰਨਾਮਾ ਕਿ ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀਆਂ ਮਾਵਾਂ, ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀਆਂ ਮਾਵਾਂ। ਔਰ ਇੱਧਰ ਕਪੂਰਪਿੰਡ ਦਾ ਆਉਣ ਵਾਲੇ ਸਮੇਂ ਦਾ star ਕੋਈ ਗਿੰਦਾ ਲੱਗਾ ਜਾਂ ਮੁਕਾਬਲਾ ਕਰ ਆਪਣੀ ਟੀਮ ਦੇ ਖਾਤੇ ਵਿੱਚ ਨੰਬਰ ਜੋੜ ਗਿਆ ਹੈ। ਔਰ ਅਗਲੀ ਕਬੱਡੀ ਗਾਖਲਾ ਵੱਲੋਂ ਚਿੱਟੇ ਰੰਗ ਦੀ ਨਿੱਕਰ ਦੇ ਵਿੱਚ ਪ੍ਰੀਤ ਨੇ ਪਾਈ ਹੋਈ ਹੈ। ਔਰ ਦੇਖਦੇ ਵੀ ਕੀ ਗੱਲ ਹੋਵੇਗੀ। ਔਰ ਇੱਧਰ ਰੋਸ਼ੇ ਵੱਲੋਂ ਲਾਇਆ ਹੋਇਆ ਜੱਫਾ, ਦੇਖਦੇ ਵੀ ਆਉਣ ਵਾਲੇ ਸਮਾਂ ਦੱਸੇਗਾ।
ਔਰ ਅੰਕ ਕਪੂਰਪਿੰਡ ਦੇ ਖਾਤੇ ਵਿੱਚ ਉਹਦੀ ਕਬੱਡੀ ਫਿਰ ਗਿੰਦਾ ਪਾਉਂਦਾ ਹੋਇਆ। ਕੋਈ ਗਿੰਦਾ ਕਹਿੰਦਾ, ਕੋਈ ਤਾਇਆ ਕਹਿੰਦਾ ਏ। ਨੌਜਵਾਨ ਨੇ ਬਵੰਜਾ ਕਿਲੋ ਭਾਰ ਵਰਗ ਵਿੱਚ ਜੰਡੂ ਸਿੰਘ ਦੇ turnament ਦੇ ਵਿੱਚ ਤਕੜੇ ਜੱਫੇ ਲਾਏ ਸੀ ਔਰ ਅੱਜ ਆਪਣੇ ਪਿੰਡ ਵਿੱਚ ਪੰਤਾਲੀ ਕਿਲੋ ਭਾਰ ਵਰਗ ਵਿੱਚ ਦੇਖਦੇ ਕੀ ਗੱਲ ਕਰਦਾ ਹੈ। ਪਰ ਉਧਰੋਂ ਦਾਖਲਾ ਵਾਲਾ ਮੁੰਡਾ ਕਹਿੰਦਾ ਮੈਂ ਵੀ ਕਿਸੇ ਨਾਲੋਂ ਘੱਟ ਨਹੀਂ ਔਰ ਲੱਗਦਾ ਹੋਇਆ ਸ਼ਾਨਦਾਰ ਜੱਫਾ। ਔਰ ਮਾਹੋਵਾਲ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ। ਮੇਰੇ ਸੁਰਖਪੁਰੀਏ ਜਿੱਥੇ ਵੀ ਹੋਣ, ਦੁੱਲੇ ਸੁਰਖਪੁਰੀਏ ਦੇ ਪੇਂਡੂ, ਪੰਡਤ ਦੇ ਪੇਂਡੂ ਜਿੱਥੇ ਵੀ ਹੋਣ, ਆਪਣੀ ਟੀਮ ਲਈ ਵਿੱਚ ਪਹੁੰਚ ਜਾਣ। ਇੱਕ ਪਾਸੇ ਰੋਸ਼ਾ, ਦੂਜੇ ਪਾਸੇ ਕਾਸ਼ੀ, ਪਰ ਅੰਕ ਕਾਸ਼ੀ ਦੇ ਖਾਤੇ ਵਿੱਚ। ਔਰ ਅਗਲੀ ਕਬੱਡੀ ਫੇਰ ਟਿਕਣਾ ਪਾਉਂਦਾ ਹੋਇਆ ਨੌਜਵਾਨ ਨੇ ਉਸ ਤੋਂ ਪਹਿਲੇ ਮੈਚ ਵਿੱਚ ਵੀ ਤਗੜੀਆਂ ਕਬੱਡੀਆਂ ਪਾਈਆਂ ਸੀ। ਦੇਖਦੇ ਵੀ ਕੀ ਗੱਲ ਹੋਵੇਗੀ। ਉਧਰ ਪਰ ਖੁੱਚੀ ਵੜਨ ਦੀ ਕੋਸ਼ਿਸ਼, ਵੱਜਦੀ ਹੋਈ ਕੈਂਚੀ ਔਰ ਹੰਦੇ ਦੂਰ ਕਰਨ ਵਾਲੀ ਗੱਲ ਕੀਤੀ ਹੋਈ ਹੈ। ਵੱਜਦੇ ਹੋਏ ਪੰਪ, ਪਰ ਅੰਕ ਟਿਕਣੇ ਦੇ ਖਾਤੇ ਵਿੱਚ ਫਿਰ ਕਾਸ਼ੀ ਪਾਉਂਦਾ ਹੋਇਆ। ਹੁਣ ਤਾਇਆ ਜੱਫਿਆਂ ਦੀ ਲਾਈਨ ਵਿੱਚ ਵੀ ਜਾ ਕੇ ਖੜ ਗਿਆ ਏ। ਅੱਜ ਕਹਿੰਦਾ ਵੀ ਮੈਂ ਆਲ ਰਾਊਂਡਰ ਪ੍ਰਦਰਸ਼ਨ ਕਰਾਂਗਾ। ਜਿੱਥੇ ਤਕੜੇ ਜੱਫਿਆਂ ਦੀ ਗੱਲ ਕਰਦਾ ਹੈ, ਉੱਥੇ ਤਕੜੀਆਂ ਕਬੱਡੀਆਂ ਦੀ ਵੀ ਗੱਲ ਕਰਦਾ ਹੈ। ਔਰ ਇੱਧਰ ਕੱਢੀ ਹੋਈ ਖੁੱਚ, ਦੇਖਦੇ ਵੀ ਕੀ ਗੱਲ ਹੋਵੇਗੀ। ਔਰ ਵੱਜਦੇ ਹੋਏ ਪੰਪ, ਪਰ ਇੱਧਰ ਕਾਸ਼ੀ ਕਹਿੰਦਾ ਵੀ ਮੈਂ ਵੀ ਕਿਸੇ ਨਾਲੋਂ ਘੱਟ ਨਹੀਂ। ਔਰ ਅਸੀਂ ashok studio ਜੰਡੂ ਸਿੰਘੇ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਕੱਲ ਤੋਂ ਹੀ ਸਾਰੇ ਮੈਚ ਦੀ ਕਵਰੇਜ ਕਰਦੇ ਨੇ। ਔਰ ਇੱਧਰ
ਸਿਮਰਾ ਪੱਤੜ ਬਹੁਤ ਹੀ ਵਧੀਆ ਜੱਫਾ ਲਾਇਆ ਸਿਮਰਾ ਪੱਤੜ।
ਵੀ ਜਿੰਨੇ ਵੀ ਬਾਦੂ ਪਲੇਅਰ ਆ, ਉਹ ਗਰਾਊਂਡ ਤੋਂ ਮੇਰੇ ਵੀਰ ਬਾਹਰ ਚਲ ਜਾਓ ਤੇ ਝੱਗਾ ਪਾਰਟੀ ਖਾਸ ਕਰਕੇ। ਔਰ।